Praise the Lord. ਵੇਖੋ, ਪਿੰਡ ਦੀ ਇਸ ਸੁੱਖੀ ਸਾਂਦੀ ਸਵੇਰ ਦਾ ਨੂਰ। ਚਾਰੇ ਪਾਸੇ ਫੈਲੀ ਇਹ ਸ਼ਾਂਤੀ ਰੂਹ ਨੂੰ ਸਕੂਨ ਦਿੰਦੀ ਹੈ। ਪਰ ਇਸ ਸ਼ਾਂਤੀ ਨੂੰ ਸ਼ੋਰ ਵਿੱਚ ਬਦਲਣ ਲਈ ਸਾਡਾ ਸਰੰਗ ਬਿਲਕੁਲ ਤਿਆਰ ਹੈ। ਉਹਦੀ ਇਹ ਨਟਖਟ ਮਸਤੀ ਤੇ ਕੁਦਰਤ ਦੇ ਇਹ ਰੰਗ। ਅੱਜ ਦਾ ਵਲੌਗ ਬਹੁਤ ਕਮਾਲ ਦਾ ਹੋਣ ਵਾਲਾ ਹੈ। ਸਾਡੇ ਨਾਲ ਬਣੇ ਰਹੋ।
ਸੀ ਕੀ?
ਅੱਜ ਮਿਲੋ ਸਾਡੇ ਵਲੌਗ ਦੇ ਅਸਲੀ ਸਟਾਰ ਸਾਰੰਗ ਨਾਲ।
ਚਾਰ।
ਵੇਖੋ ਕਿਵੇਂ ਇਹ ਨੰਨ੍ਹਾ ਸ਼ਹਿਜ਼ਾਦਾ ਆਪਣੀ ਮਾਸੂਮ ਜ਼ੁਬਾਨੀ ਪੂਰੀ ਫੈਮਿਲੀ ਦੇ ਨਾਮ ਦੱਸ ਰਿਹਾ ਹੈ।
ਤੇਰੇ ਚਾਚੂ ਕਿੰਨਾ? ਇੱਕ। ਸ਼ੁੱਬਾ। ਸ਼ੁੱਬਾ। ਮਾਮੂ? ਮਾਮੂ ਦਾ ਕੀ ਨਾਂ? ਓ, ਵੈਰੀ ਗੁੱਡ। ਅੱਛਾ, ਤੇ ਇੱਕ ਜਿਹੜਾ ਮਾਮੂ ਗਾਉਂਦਾ ਵਾ, ਟੀਵੀ ਚ ਆਉਂਦਾ, ਉਹਦਾ ਕੀ ਨਾਂ ਭਲਾ? ਕੀ ਨਾਂ ਵਾ ਤੇਰੇ ਉਹ ਮਾਮੂ ਦਾ ਕੀ ਨਾਂ ਜਿਹੜਾ ਗਾਉਂਦਾ ਵਿੱਚ ਟੀਵੀ ਦੇ?
ਨਹੀਂ।
ਪੀਟਰ। ਕੀ ਨਾਂ? ਪੀਟਰ।
ਬੱਚੇ।
ਪੀਟਰ।
ਬੱਚੇ।
ਪੀਟਰ ਮਾਮੂ।
ਲੋਕ ਕਹਿੰਦੇ ਨੇ ਸਕੂਨ ਮਹਿੰਗੀਆਂ ਹੋਟਲਾਂ 'ਚ ਮਿਲਦਾ ਹੈ, ਪਰ ਮੈਂ ਕਹਿੰਦਾ ਹਾਂ ਕਦੇ ਸਵੇਰੇ ਉੱਠ ਕੇ ਆਪਣੀ ਛੱਤ ਤੇ ਜਾ ਕੇ ਦੇਖੋ। ਹੱਥ ਵਿੱਚ ਮਿੱਟੀ ਦਾ ਕੁੱਲ੍ਹੜ, ਅਦਰਕ ਵਾਲੀ ਕੜਕ ਚਾਹ ਤੇ ਸਾਹਮਣੇ ਚੜ੍ਹਦਾ ਸੂਰਜ। ਬਸ ਇਹੀ ਤਾਂ ਹੈ ਅਸਲੀ ਜ਼ਿੰਦਗੀ। ਨਾ ਕੋਈ ਭੱਜ ਦੌੜ, ਨਾ ਕੋਈ ਸ਼ੋਰ, ਸਿਰਫ਼ ਮੈਂ ਤੇ ਮੇਰੀ ਚਾਹ। ਵੇਖੋ ਦੋਸਤੋ, ਅਸੀਂ ਚਰਚ ਪਹੁੰਚ ਗਏ ਹਾਂ। ਦੁਪਹਿਰ ਦਾ ਵੇਲਾ ਹੈ ਤੇ ਵੇਖੋ ਕਿੰਨੀ ਸੋਹਣੀ ਤੇ ਨਿੱਘੀ ਧੁੱਪ ਖਿੜੀ ਹੋਈ ਹੈ। ਚਰਚ ਦੇ ਇਸ ਪਵਿੱਤਰ ਵਿਹੜੇ ਵਿੱਚ ਇਹ ਸੁਨਹਿਰੀ ਧੁੱਪ ਇੰਜ ਲੱਗ ਰਹੀ ਹੈ ਜਿਵੇਂ ਪ੍ਰਭੂ ਦੀ ਬਰਕਤ ਵਰ੍ਹ ਰਹੀ ਹੋਵੇ। ਤੇ ਇਸ ਖੂਬਸੂਰਤ ਮਾਹੌਲ ਵਿੱਚ ਸਾਡਾ ਸਾਰੰਗ ਵੇਖੋ ਕਿੰਨਾ ਖੁਸ਼ ਹੈ। ਹੁਣ ਅਸੀਂ ਚਰਚ ਦੇ ਅੰਦਰ ਆ ਗਏ ਹਾਂ। ਇੱਥੇ ਜਿੱਥੇ ਹਰ ਪਾਸੇ ਸ਼ਾਂਤੀ ਹੈ, ਉੱਥੇ ਵੇਖੋ ਸਾਡੇ ਸਰੰਗ ਦਾ ਕਮਾਲ। ਸਾਰੰਗ ਨੇ ਆਉਂਦੇ ਹੀ ਸਾਊਂਡ ਸਿਸਟਮ ਸੰਭਾਲ ਲਿਆ ਹੈ। ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਇਹ ਵੇਖ ਕੇ ਕਿ ਸਾਰੰਗ ਆਪਣਾ ਨਿੱਕਾ ਜਿਹਾ ਦਿਮਾਗ ਕਿੰਨੀਆਂ ਚੰਗੀਆਂ ਗੱਲਾਂ ਵਿੱਚ ਲਗਾਉਂਦਾ ਹੈ। ਪ੍ਰਭੂ ਦੇ ਘਰ ਵਿੱਚ ਸੇਵਾ ਅਤੇ ਸਿੱਖਣ ਦਾ ਇਹ ਜਜ਼ਬਾ ਸੱਚਮੁੱਚ ਬਹੁਤ ਵੱਡੀ ਬਰਕਤ ਹੈ। ਅੱਜ ਸਾਰੰਗ ਸਾਨੂੰ ਦਿਖਾ ਰਿਹਾ ਹੈ ਕਿ ਕਿਵੇਂ ਬਚਪਨ ਤੋਂ ਹੀ ਚੰਗੇ ਰਾਹ ਤੇ ਚੱਲਣਾ ਚਾਹੀਦਾ ਹੈ। ਵੇਖੋ, ਸਾਡਾ ਨੰਨ੍ਹਾ ਸੇਵਾਦਾਰ ਆਪਣੀ ਪੂਰੀ ਲਗਨ ਵਿੱਚ ਹੈ।
ਆਵਾਜ਼ ਕਰਕੇ ਆ।
ਅੱਜ ਚਰਚ ਵਿੱਚ ਸਰੰਗ ਨੂੰ ਸਾਊਂਡ ਸਿਸਟਮ ਅਤੇ ਸੇਵਾ ਵਿੱਚ ਮਗਨ ਦੇਖ ਕੇ ਮੇਰਾ ਮਨ ਮਾਣ ਨਾਲ ਭਰ ਗਿਆ ਹੈ। ਮੈਂ ਸਾਰੇ ਮਾਪਿਆਂ ਨੂੰ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ ਹਾਂ ਕਿ ਸਾਡੇ ਬੱਚੇ ਉਹ ਕੋਰੀਆਂ ਕਿਤਾਬਾਂ ਹਨ, ਜਿਨ੍ਹਾਂ ਉੱਤੇ ਅਸੀਂ ਜੋ ਲਿਖਾਂਗੇ, ਉਹੀ ਉਹਨਾਂ ਦਾ ਭਵਿੱਖ ਬਣੇਗਾ। ਅੱਜ ਦੇ ਦੌਰ ਵਿੱਚ ਬੱਚਿਆਂ ਨੂੰ ਮੋਬਾਈਲ ਅਤੇ ਗੇਮਾਂ ਤੋਂ ਦੂਰ ਕਰਕੇ ਰੱਬ ਦੇ ਘਰ ਦੀ ਮਰਿਆਦਾ ਅਤੇ ਚੰਗੇ ਸੰਸਕਾਰਾਂ ਨਾਲ ਜੋੜਨਾ ਬਹੁਤ ਜ਼ਰੂਰੀ ਹੈ। ਜੇ ਅਸੀਂ ਬਚਪਨ ਵਿੱਚ ਹੀ ਉਹਨਾਂ ਦਾ ਦਿਮਾਗ ਚੰਗੀਆਂ ਗੱਲਾਂ ਅਤੇ ਸੇਵਾ ਵਾਲੇ ਪਾਸੇ ਲਗਾਵਾਂਗੇ, ਤਾਂ ਉਹ ਵੱਡੇ ਹੋ ਕੇ ਸਮਾਜ ਦਾ ਰੌਸ਼ਨ ਸਿਤਾਰਾ ਬਣਨਗੇ। ਯਾਦ ਰੱਖੋ, ਤੁਹਾਡੀ ਸਭ ਤੋਂ ਵੱਡੀ ਦੌਲਤ ਤੁਹਾਡੇ ਬੱਚੇ ਹਨ। ਉਹਨਾਂ ਨੂੰ ਸਮਾਂ ਦਿਓ, ਉਹਨਾਂ ਨੂੰ ਸਹੀ ਰਾਹ ਦਿਖਾਓ, ਤਾਂ ਜੋ ਉਹ ਵੀ ਸਰੰਗ ਵਾਂਗ ਖੁਸ਼ੀਆਂ ਅਤੇ ਨੇਕੀ ਵੰਡ ਸਕਣ। ਰੱਬ ਤੁਹਾਡੇ ਪਰਿਵਾਰਾਂ ਤੇ ਬਰਕਤ ਰੱਖੇ।
ਤੁਸੀਂ ਦੇਖ ਸਕਦੇ ਹੋ। ਆਮੀਨ, ਆਮੀਨ ਬੋਲਦੇ।
ਦੋਸਤੋ, ਹੁਣ ਕਈ ਲੋਕ ਇਹ ਸੋਚਣਗੇ ਕਿ ਵੇਖੋ, ਐਨਾ ਛੋਟਾ ਬੱਚਾ ਲੈਗ ਪੀਸ ਖਾ ਰਿਹਾ ਹੈ। ਪਰ ਮੈਂ ਤੁਹਾਨੂੰ ਦੱਸ ਦਿਆਂ ਕਿ ਬੱਚੇ ਦੇ ਸਰੀਰਕ ਵਾਧੇ ਲਈ ਇਹ ਬਹੁਤ ਜ਼ਰੂਰੀ ਹੈ। ਅਸੀਂ ਸਰੰਗ ਨੂੰ ਇਹ ਬਹੁਤ ਹੀ ਨਰਮ ਕਰਕੇ ਅਤੇ ਬਿਨਾਂ ਤੇਜ਼ ਮਸਾਲਿਆਂ ਦੇ ਰਹੇ ਹਾਂ। ਇਹ ਸਿਰਫ਼ ਖਾਣਾ ਨਹੀਂ, ਬਲਕਿ ਉਹਦੀ ਸਿਹਤ ਲਈ ਇੱਕ ਤਾਕਤਵਰ ਖੁਰਾਕ ਹੈ। ਅਸੀਂ ਹਮੇਸ਼ਾ ਉਹਦੇ ਕੋਲ ਬੈਠ ਕੇ ਨਿਗਰਾਨੀ ਰੱਖਦੇ ਹਾਂ, ਤਾਂ ਜੋ ਉਹ ਸੁਰੱਖਿਅਤ ਰਹੇ। ਸੋ ਘਬਰਾਉਣ ਦੀ ਗੱਲ ਨਹੀਂ, ਬਲਕਿ ਇਹ ਤਾਂ ਬੱਚੇ ਨੂੰ ਬਲਵਾਨ ਬਣਾਉਣ ਦਾ ਇੱਕ ਤਰੀਕਾ ਹੈ।